ਇੱਕ, ਦੋ, ਬਈ ਜੋੜੀ ਬਹੁਤ ਵਧੀਆ ਆ, ਬੈਠ ਕੇ ਦੇਖਿਓ, ਹਿਲ ਜੁਲ ਨਾ ਕਰਿਓ ਕੋਈ ਵੀ। ਤਿੰਨ, ਚਾਰ, ਪੰਜ,
ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ,
ਪੌਣੇ ਚੌਦਾਂ ਗੇੜੇ ਆ ਜੀ ਇੱਕ ਮਿੰਟ ਦੇ।
ਪੰਦਰਾਂ,
ਬਹੁਤ ਵਧੀਆ ਚੱਲਦੀ ਆ ਜੋਗ।
ਸੋਲਾਂ,
ਰਾਸੀ ਬੋਲਦ ਮਹਿੰਦਰ ਸਿੰਘ ਪੱਦੀ ਜਗੀਰ ਦਾ ਚੱਲਦਾ ਆ ਜੀ। ਉੱਪਰਲੇ ਪਾਸੇ ਬੱਛਾ ਇੰਦੀ ਸੁੰਨੜ, ਕਮਲਜੀਤ ਸੁੰਨੜ, ਮੀਕਾ ਜੜਿਆਲੀ, ਸੋਢੀ ਰਸੂਲਪੁਰ, ਪਰਮਵੀਰ ਰਸੂਲਪੁਰ ਦਾ ਚੱਲਦਾ ਜੀ।
ਸਤਾਰਾਂ, ਅਠਾਰਾਂ, ਉੱਨੀ, ਵੀਹ,
ਬਿੰਦਾ ਠੌਲੇ ਵਾਲਾ ਹਕਾਵਾ ਆ ਜੀ ਇਸ ਯੋਗ ਦਾ।
ਇੱਕੀ, ਬਾਈ,
ਤਰਵੰਜਾ ਤੇ ਦੇਬਾ ਧਾਲੀਵਾਲ।
ਤੇਈ,
ਨਾ ਹਿਲਜਲ ਕਰੋ ਬਈ, ਰੁਕ ਜਾ ਮੇਰਾ ਵੀਰਾ, ਇੱਥੇ ਰੁਕ ਲਾ।
ਚੌਵੀ, ਪੱਚੀ, ਛੱਬੀ, ਸਤਾਈ,
ਦੋ ਕਰਮਾ ਘੱਟ, ਸਾਢੇ ਛੱਬੀ ਗੇੜੇ,
ਅਠਾਈ, ਉਨੱਤੀ, ਤੀਹ, ਇਕੱਤੀ, ਬੱਤੀ, ਤੇਤੀ, ਚੌਂਤੀ, ਪੈਂਤੀ, ਛੱਤੀ, ਸੈਂਤੀ, ਅਠੱਤੀ, ਉਨਤਾਲੀ,
ਪੌਣੇ ਅਣਤਾਲੀ ਗੇੜੇ ਆ ਜੀ ਤਿੰਨਾਂ ਮਿੰਟਾਂ ਦੇ। ਬਹੁਤ ਵਧੀਆ ਚੱਲਦੀ ਜੋਗ ਮੇਰਾ ਵੀਰ, ਏਦਾਂ ਬਾਹਰੋਂ ਨਾ ਰੌਲਾ ਪਾਇਓ,
ਚਾਲੀ, ਇਕਤਾਲੀ,
ਇੱਕੋ ਜਾਣਾ ਦੱਸ ਕੇ ਹਕਾ ਲਓ। ਬਹੁਤ ਵਧੀਆ ਬੋਲਦ ਚੱਲਦੇ ਦੋਏ।
ਬਤਾਲੀ, ਤਰਤਾਲੀ,
ਤਰਵੰਜਾ ਨੰਬਰ ਦੇਬਾ ਧਾਲੀਵਾਲ ਜੋਗ ਲਾ ਕੇ ਕਰ ਲਓ।
ਚੁਤਾਲੀ,
ਨਹੀਂ ਬਈ ਫਿਰ ਸਾਰੇ ਜਾਣੇ ਨਹੀਂ।
ਪੰਤਾਲੀ, ਛਿਆਲੀ, ਸੰਤਾਲੀ, ਅੜਤਾਲੀ, ਉਣੰਜਾ, ਪੰਜਾਹ, ਇਕਵੰਜਾ,
ਸਾਢੇ ਪੰਜਾਹ ਤੋਂ
ਬਵੰਜਾ,
ਦੋ ਕਰਮਾ ਉੱਪਰ ਆ ਜੀ, ਚਾਰ ਮਿੰਟ।
ਤਰਵੰਜਾ, ਚੁਰੰਜਾ, ਪਚਵੰਜਾ, ਛਪੰਜਾ, ਸਤਵੰਜਾ, ਅਠਵੰਜਾ, ਉਨਾਹਠ। ਲਾਸਟ ਗੇੜਾ ਜੀ। ਸੱਠ।
ਬਹੁਤ ਵਧੀਆ ਜੋਗ ਚੱਲੀ ਜਾਵੇ, ਮਾਰੋ ਤਾੜੀਆਂ ਇੱਕ ਵਾਰ ਜ਼ੋਰ ਦੇ ਨਾਲ ਤੇ ਸਮਾਂ ਕਰੋ ਨੋਟ, ਚਾਰ ਮਿੰਟ ਅੜਤਾਲੀ ਸਕਿੰਟ ਪੰਜਾਹ ਪੁਆਇੰਟ, ਚਾਰ ਅੜਤਾਲੀ ਪੰਜਾਹ ਦੇ ਨਾਲ ਸਮਾਂ ਲੱਗਿਆ। ਇਹ ਜੋੜੀ ਮਹਿੰਦਰ ਸਿੰਘ ਪੱਦੀ ਜਗੀਰ ਸੋਢੀ ਰਸੂਲਪੁਰ, ਪਰਮਵੀਰ ਰਸੂਲਪੁਰ, ਇੰਦੀ ਸੁੰਨੜ, ਕਮਲਜੀਤ ਸੁੰਨੜ ਮੀਕੇ ਜੜੇ ਵਾਲੀ ਦੀ ਚੱਲ ਕੇ ਹਟੀ ਆਵੇ। ਹਲੇ ਤੱਕ ਚੱਲੀਆਂ ਜੋਗਾਂ ਚੋਂ ਘੱਟ ਸਮਾਂ ਚਾਰ ਅੜਤਾਲੀ ਪੰਜਾਹ ਦੇ ਨਾਲ ਲੱਗਿਆ। ਦੀਦਾਰ ਸਿੰਘ ਪੰਚ ਸਾਹਿਬ ਪਹੁੰਚੇ ਆ ਵੀ, ਧੰਨਵਾਦ ਕਰਦੇ ਆ।